ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ punjabivloggarsimar ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਜੀ। ਤਾਂ ਅਸੀਂ ਅੱਜ ਤੁਹਾਡੇ ਵਾਸਤੇ ਲੁਧਿਆਣੇ ਦੀ ਬਹੁਤ ਹੀ ਮਸ਼ਹੂਰ ਤੇ ਸਸਤੀ ਮਾਰਕੀਟ ਘੰਟਾ ਘਰ ਬਾਜ਼ਾਰ ਤੇ ਚੌੜਾ ਬਾਜ਼ਾਰ ਲੈ ਕੇ ਹਾਜ਼ਰ ਹੋ ਚੁੱਕੇ ਆ ਜੀ। ਬਿਲਕੁਲ ਜਦੋਂ ਰੇਲਵੇ ਸਟੇਸ਼ਨ ਤੇ ਅਸੀਂ ਬਾਹਰ ਨਿਕਲਦੇ ਆ ਨਾ, ਤਾਂ ਤੁਹਾਨੂੰ ਇਸ ਤਰ੍ਹਾਂ ਦੀ ਮਾਰਕੀਟ ਦਿਖਾਈ ਦੇਵੇਗੀ, ਜੋ ਕਿ ਘੰਟਾ ਘਰ ਮਾਰਕੀਟ ਹੈ। ਇੱਥੇ ਆ ਦੇਖੋ, ਇੱਥੇ ਲੋਟਰੀ ਦੇ ਟਿਕਟਸ ਵੀ ਮਿਲਦੇ ਨੇ। ਇੱਥੇ ਬਹੁਤ ਸਾਰੀਆਂ ਦੁਕਾਨਾਂ ਨੇ ਜਿੱਥੇ ਲੋਟਰੀ ਦੇ ਟਿਕਟਸ ਮਿਲਦੇ ਨੇ। ਤੇ ਇਸ ਮਾਰਕੀਟ ਵਿੱਚ ਤੁਹਾਨੂੰ ਤਰਪਾਲਾਂ, ਮੀਨਸ ਫੌਜੀਆਂ ਦੇ ਬੈਗ ਵਗੈਰਾ ਸਾਰੇ ਤੇ ਆ ਸੂਟ ਕੇਸ ਵਗੈਰਾ ਬਹੁਤ ਈਜ਼ੀਲੀ ਤੇ ਰੀਜ਼ਨੇਬਲ ਪ੍ਰਾਈਸ ਵਿੱਚ ਮਿਲ ਜਾਣਗੇ ਜੀ, ਕਿਉਂਕਿ ਇਹ ਲੁਧਿਆਣੇ ਦੀ ਸਭ ਤੋਂ ਸਸਤੀ ਮਾਰਕੀਟ ਹੈ ਘੰਟਾ ਘਰ ਬਾਜ਼ਾਰ ਤੇ ਚੌੜਾ ਬਾਜ਼ਾਰ। ਤੇ ਅਸੀਂ ਇਹ ਨਾਈਟ ਦਾ ਸੀਨ ਲੈ ਰਹੇ ਹਾਂ ਤਾਂ ਕਿ ਤੁਹਾਨੂੰ ਦੱਸ ਸਕੀਏ ਕਿ ਲੁਧਿਆਣੇ ਵਿੱਚ ਨੌ ਦਸ ਵਜੇ ਤੱਕ ਦੁਕਾਨਾਂ ਆਰਾਮ ਨਾਲ ਖੁੱਲੀਆਂ ਰਹਿੰਦੀਆਂ ਨੇ। ਤਾਂ ਦੇਖੋ ਜੀ ਕਿਵੇਂ ਦੁਕਾਨਾਂ ਸਜੀਆਂ ਨੇ, ਸਮਾਨ ਦੁਕਾਨਾਂ ਦੇ ਬਾਹਰ ਵੀ ਲੱਗਿਆ ਹੋਇਆ ਹੈ। ਤਾਂ ਦੇਖੋ ਜੀ ਲੁਧਿਆਣੇ ਦਾ ਘੰਟਾ ਘਰ ਕਿੰਨਾ ਪਿਆਰਾ ਲੱਗ ਰਿਹਾ ਹੈ ਤੇ ਬਹੁਤ ਮੀਨਸ ਇਹਦੇ ਵਿੱਚ ਕਲਰ ਰਾਤ ਨੂੰ ਲੱਗ ਰਹੇ ਸੀਗੇ ਅਲੱਗ-ਅਲੱਗ ਲਾਈਟਿੰਗ ਕਰਕੇ। ਤੇ ਉੱਪਰ ਘੰਟਾ ਘਰ ਪੁਲ ਹੈ, ਤਾਂ ਬਿਲਕੁਲ ਮਾਰਕੀਟ ਪੂਰੀ ਘੰਟਾ ਘਰ ਦੇ ਆਲੇ ਦੁਆਲੇ ਦੀ ਮਾਰਕੀਟ ਹੈ। ਚੌੜਾ ਬਾਜ਼ਾਰ ਬਿਲਕੁਲ ਘੰਟਾ ਘਰ ਦੇ ਸਾਹਮਣੇ ਹੀ ਹੈ ਔਰ ਲੁਧਿਆਣੇ ਦਾ ਦਿਲ ਕਿਹਾ ਜਾਂਦਾ ਹੈ ਚੌੜੇ ਬਾਜ਼ਾਰ ਨੂੰ, ਕਿਉਂਕਿ ਚੌੜੇ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਸੇਲਾਂ ਲੱਗੀਆਂ ਹੁੰਦੀਆਂ, ਇੰਨੀਆਂ ਜ਼ਿਆਦਾ ਸੇਲਾਂ ਤੁਸੀਂ ਸੋਚ ਵੀ ਨਹੀਂ ਸਕਦੇ। ਆਹ ਵਾਲੇ ਦੁਪੱਟੇ ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਸਿਰਫ ਸੱਤਰ ਸੱਤਰ ਰੁਪਏ ਦੇ ਇੱਥੇ ਦਿੱਤੇ ਜਾਂਦੇ ਨੇ। ਦੁਪੱਟੇ ਜਿਸ ਤਰ੍ਹਾਂ ਘਰ ਲੇਡੀਜ਼ ਲੈਂਦੀਆਂ ਨੇ ਸੂਤੀ ਦੇ ਦੁਪੱਟੇ, ਉਹ ਵਾਲੇ ਤਾਂ ਉਹ ਉਹ ਵਾਲੇ ਸੀਗੇ। ਤਾਂ ਆਹ ਦੇਖੋ ਜੀ, ਤੇ ਘੰਟਾ ਘਰ ਦੇਖੋ ਤੁਸੀਂ ਕਿੰਨਾ ਪਿਆਰਾ ਲੱਗ ਰਿਹਾ ਹੈ। ਤੇ ਪੂਰਾ ਬਾਜ਼ਾਰ, ਰੇਹੜੀਆਂ, ਫੜੀਆਂ, ਦੁਕਾਨਾਂ, ਸੇਲਾਂ ਬਹੁਤ ਹੀ ਜ਼ਿਆਦਾ ਲੱਗੀਆਂ ਹੁੰਦੀਆਂ ਹੈ ਇੱਥੇ ਘੰਟਾ ਘਰ ਤੇ ਚੌੜੇ ਬਾਜ਼ਾਰ ਵਿੱਚ। ਤੇ ਹਫਤੇ ਵਿੱਚ ਪੂਰਾ ਦਿਨ ਲੱਗੀਆਂ ਹੁੰਦੀਆਂ, ਬਟ ਸੰਡੇ ਨੂੰ ਉਰੇ ਬਹੁਤ ਜ਼ਿਆਦਾ ਹੁੰਦੀਆਂ ਸੇਲਾਂ। ਆ ਬਿਲਕੁਲ ਚੌੜਾ ਬਾਜ਼ਾਰ ਦੀ ਸਟਾਰਟਿੰਗ ਵਿੱਚ ਅੱਠ ਦਸ ਦੁਕਾਨਾਂ ਛੱਡ ਕੇ ਇੱਕ ਪਰਸ ਵਾਲੀ ਦੁਕਾਨ ਹੈ, ਜਿੱਥੇ ਕਿ ਸੌ ਸੌ ਰੁਪਏ ਦੀ ਸੇਲ ਲੱਗੀ ਹੁੰਦੀ ਹੈ। ਆਹ ਵਾਲੇ ਜਿਹੜੇ ਪਰਸ ਵਗੈਰਾ ਟੰਗੇ ਹੋਏ ਨੇ ਤੇ ਛੋਟੀਆਂ ਲੇਡੀਜ਼ ਕਿੱਟਾਂ, ਜਿਵੇਂ ਜਿਹੜੇ ਛੋਟੇ ਪਰਸ ਰੱਖਦੀਆਂ ਨੇ, ਉਹ ਸਾਰੀਆਂ ਦੋ ਦੋ ਸੌ, ਸੌਰੀ, ਸੌ ਸੌ ਰੁਪਏ ਨੂੰ ਮਿਲਦੀਆਂ ਨੇ ਸੇਲਾਂ। ਤੇ ਪਰਸ ਲੇਡੀਜ਼ ਦੋ ਦੋ ਸੌ ਰੁਪਏ ਨੂੰ, ਢਾਈ ਢਾਈ ਸੌ ਰੁਪਏ ਨੂੰ ਇੰਨੇ ਪਿਆਰੇ ਮਿਲ ਜਾਂਦੇ ਨਾ, ਕਿਉਂਕਿ ਇੱਥੇ ਲੁਧਿਆਣੇ ਵਿੱਚ ਚੌੜੇ ਬਾਜ਼ਾਰ ਦਾ ਸੀਨ ਇਸ ਤਰ੍ਹਾਂ ਲੱਗਦਾ ਜਿਵੇਂ ਦਿੱਲੀ ਦਾ ਸਦਰ ਬਾਜ਼ਾਰ ਹੋਵੇ, ਸਰੋਜਨੀ ਮਾਰਕੀਟ ਹੋਵੇ, ਚਾਂਦਨੀ ਚੌਂਕ ਹੋਵੇ, ਕਿਉਂਕਿ ਦਿੱਲੀ ਨਾਲ ਦੇ ਹੀ ਰੇਟ ਤੁਹਾਨੂੰ ਸਾਡੇ ਲੁਧਿਆਣੇ ਵਿੱਚ ਦੇਖਣ ਨੂੰ ਮਿਲਦੇ ਹਨ ਜੀ। ਤੇ ਇਹ ਵਾਲੀ ਮਾਰਕੀਟ ਰਿਟੇਲ ਦੀ ਮਾਰਕੀਟਸ ਹੈ, ਇਹ ਹੋਲਸੇਲ ਮਾਰਕੀਟ ਨਹੀਂ ਹੈ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੇਗੀ। ਤੁਹਾਨੂੰ ਅਗਰ ਲੁਧਿਆਣੇ ਦੇ ਹੋਰ ਬਾਜ਼ਾਰ ਤੁਸੀਂ ਦੇਖਣੇ ਆ ਤਾਂ ਪਲੀਜ਼ ਤੁਸੀਂ ਕਮੈਂਟ ਬਾਕਸਾਂ ਵਿੱਚ ਦੱਸ ਦਿਆ ਕਰੋ। ਆਹ ਵਾਲੇ ਕਿੱਟਾਂ ਦੇਖੋ ਸੌ ਸੌ ਰੁਪਏ ਦੀਆਂ ਏ। ਤਾਂ ਚਲੋ ਹੁਣ ਅਸੀਂ ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਤਦ ਤੱਕ ਆਪਣਾ ਧਿਆਨ ਰੱਖੋ। punjabivloggarsimar ਨੂੰ ਸਬਸਕ੍ਰਾਈਬ ਕਰੋ ਜੀ। ਮਿਲੋ ਜੀ ਅਗਲੀ ਵੀਡੀਓ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ।